ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਬਸ ਮੈਂ ਹੁਣ ਹੀ ਨਾ, ਐਕਚੁਅਲੀ ਮੇਰਾ ਅੱਜ ਘਰੇ ਜੀ ਨਹੀਂ ਲੱਗ ਰਿਹਾ ਸੀ, ਤਾਂ ਮੈਂ ਥੋੜ੍ਹਾ ਚਿਰ ਬਾਹਰ ਗਈ ਸੀ, ਹੈ ਨਾ। ਮਤਲਬ ਐਵੇਂ ਨਹੀਂ ਗਈ ਸੀ ਕਿ ਤੁਸੀਂ ਕਹੋਗੇ ਨੰਗੇ ਸਿਰ ਭੱਗ ਗਈ ਤੇ ਦੇ ਬਹਾਨਾ, ਨਹੀਂ, ਕੱਪ ਕੋਟ ਕੂਟ ਪਾ ਕੇ, ਹੈ ਨਾ, ਬਾਹਰ ਮਤਲਬ ਐਂ ਭੱਗ ਗਈ ਸੀ, ਸੈਂਚਰੀ ਸੁੰਚਰੀ ਪਾ ਕੇ ਨਾ ਕਿਸੇ ਸਟੋਰ ਸਟੋਰ ਬੰਨੀ, ਕਿਉਂਕਿ ਘਰੇ ਮੇਰਾ ਜੀ ਜਮੀ ਨਹੀਂ ਲੱਗਦਾ, ਕਿਉਂਕਿ ਮੈਂ ਇਕੱਲਾ ਹੁੰਦਾ ਨਾ ਘਰੇ, ਇਕੱਲਾ ਹੁੰਦਾ, ਸੌਰੀ, ਇਕੱਲੀ ਹੁੰਦੀ ਹਾਂ ਨਾ ਘਰੇ, ਤਾਂ ਜੀ ਨਹੀਂ ਲੱਗਦਾ ਹੁੰਦਾ ਹੈਗਾ। ਤੇ ਬਸ ਉਹ ਹੁਣ ਘਰੇ ਖਾਣ ਪੀਣ ਦਾ ਹਜੇ ਪਤਾ ਨਹੀਂ ਕਾਹਤੋਂ ਮੈਨੂੰ ਅੱਜ ਭੁੱਖ ਜਿਹੀ ਵੀ ਨਹੀਂ ਹੈਗੀ, ਬਟ ਸਾਡੇ ਓਨਰ ਨੇ, ਹੈ ਨਾ, ਤੇ ਉਹਨਾਂ ਨੇ ਰਾਈਸ ਬਣਾਏ ਸੀ ਤੇ ਉਹ ਮੈਨੂੰ ਕਹਿੰਦੇ ਕਹਿੰਦੇ ਪਲੀਜ਼ ਤੂੰ ਜ਼ਰੂਰ ਟਰਾਈ ਕਰੀਂ। ਮੈਂ ਹਾਂਜੀ ਹਾਂ, ਕਿਉਂਕਿ ਹਰ ਵਾਰ ਨਾ ਮੈਂ ਰਾਈਸ ਬਣਾਉਣੀ ਹੁੰਦੀ ਹਾਂ, ਹੈ ਨਾ, ਫਰਾਈਡ ਰਾਈਸ ਬਣਾਵਾਂ ਚਾਹੇ ਸਿੰਪਲ ਰਾਈਸ ਬਣਾਵਾਂ, ਚਾਹੇ ਕੋਈ ਵੀ ਸਬਜ਼ੀ ਨਾ ਬਣਾਵਾਂ, ਹੈ ਨਾ, ਚਾਹੇ ਦਾਲ ਨਾ ਬਣਾਵਾਂ, ਮੈਂ ਹਮੇਸ਼ਾ ਉਹਨਾਂ ਨੂੰ ਰਾਈਸ ਦੇਣੇ ਹੀ ਦੇਣੇ ਹੁੰਦੇ ਨੇ, ਕਿਉਂਕਿ ਉਹਨਾਂ ਦੀ ਫੇਵਰੇਟ ਡਿਸ਼ ਹੈ ਰਾਈਸ, ਹੈ ਨਾ। ਤੇ ਉਹ ਐਂ ਪੂਰੇ ਸ਼ੌਂਕ ਨਾਲ ਹੋ ਕੇ ਖਾਂਦੇ ਨੇ, ਮਤਲਬ ਇੰਡੀਅਨ ਫੂਡ, ਇੰਡੀਅਨ ਕੁਜ਼ੀਨ ਸਾਰਿਆਂ ਮਤਲਬ ਵਧੀਆ ਖਾਂਦੇ ਨੇ, ਹੈ ਨਾ। ਕਦੇ ਪਰੌਂਠੇ ਬਣਾਏ, ਹੈ ਨਾ, ਮੇਥੇ ਦੇ ਪਰਾਂਠੇ, ਚਾਹੇ ਮੂਲੀ ਦੇ ਪਰੌਂਠੇ, ਚਾਹੇ ਦਾਲ ਵਾਲੇ ਪਰੌਂਠੇ, ਉਹ ਇਕੱਲੀ ਇਕੱਲੀ ਚੀਜ਼ ਦਾ ਨਾਮ ਵੀ ਪੁੱਛਣਗੇ ਤੇ ਖਾਣਗੇ ਵੀ, ਮਤਲਬ ਬਹੁਤ ਵਧੀਆ ਸ਼ੌਕੀਨ ਨਾਲ ਖਾਂਦੇ। ਤੇ ਅੱਜ ਉਹਨਾਂ ਨੇ ਮੇਰੇ ਵਾਸਤੇ ਰਾਈਸ ਬਣਾਏ ਨੇ, ਕਹਿੰਦੇ ਤੂੰ ਪਲੀਜ਼ ਜ਼ਰੂਰ ਟਰਾਈ ਕਰੀਂ। ਮੈਂ ਹਾਂਜੀ ਹਾਂ, ਕੋਈ ਗੱਲ ਨਹੀਂ। ਆ ਦੇਖੋ, ਐਨ ਹੁਣ ਇਹ ਰਾਈਸ ਬਣਾਏ ਨੇ, ਬਟ ਉਹਨਾਂ ਦੇ ਰਾਈਸ ਕੁਛ ਜ਼ਿਆਦਾ ਹੀ ਹੈਲਦੀ ਨੇ, ਮੈਨੂੰ ਪਤਾ ਕਿਉਂਕਿ ਉਹ ਬਰਾਊਨ ਰਾਈਸ ਖਾਂਦੇ ਨੇ, ਵਾਈਟ ਨਹੀਂ ਖਾਂਦੇ। ਬਾਕੀ 'ਚ ਮਸ਼ਰੂਮ, ਹੈ ਨਾ, ਬੀਨਸ, ਕੈਪਸੀਕਮ, ਅਨੀਅਨ ਤਾਂ ਇਹ 'ਚ ਨਹੀਂ ਹੋਣਾ ਹੈਗਾ, ਨਹੀਂ ਹੈਗਾ, ਅਨੀਅਨ ਵੀ ਹੈਗਾ, ਕੈਰੇਟ, ਸਾਰੀ ਸਬਜ਼ੀਆਂ ਪਾਈਆਂ ਹੋਈਆਂ, ਹੈਲਦੀ ਵਾਲੇ ਨੇ। ਚਲੋ ਆਪਾਂ ਖਾ ਲੈਂਦੇ ਹਾਂ। ਲੋ ਜੀ, ਆਪਾਂ ਖਾ ਲੈਂਦੇ ਹਾਂ, ਆਪਾਂ ਪਾ ਲੈਂਦੇ। ਤੇ ਮੈਂ ਦਹੀਂ ਨਹੀਂ ਖਾਊਂਗੀ ਕਿਉਂਕਿ ਮੇਰੇ ਵੈਸੇ ਮੈਂ ਖਾਣ ਲੱਗੀ ਸੀ ਫਰੂਟ ਮੇਰਾ, ਕਿਉਂਕਿ ਮੈਂ ਉਹ ਥੱਕੀ ਪਈ ਸੀ, ਮਤਲਬ ਮੈਨੂੰ ਐ ਸੀ ਵੀ ਹਾਏ ਹੁਣ ਮੈਥੋਂ ਰੋਟੀ ਨਹੀਂ ਬਣਨੀ ਹੈਗੀ, ਪਰ ਅੱਜ ਪਹਿਲੀ ਵਾਰ ਮੈਨੂੰ ਵੀ ਬਣਿਆ ਬਣਾਇਆ ਖਾਣਾ ਮਿਲ ਗਿਆ। ਅੱਜ ਮੇਰੀ ਕਿਸਮਤ ਚੰਗੀ ਸੀ, ਬਣਿਆ ਬਣਾਇਆ ਖਾਣਾ ਮਿਲ ਗਿਆ। ਵੈਸੇ ਮੇਰੇ ਨਸੀਬ 'ਚ ਸੀ ਸ਼ਾਇਦ, ਤਾਂ ਕਰਕੇ। ਫਿਰ ਤੁਸੀਂ ਕਹੋਗੇ ਮਨਵੀਰ ਫਿਰ ਕਿੰਨੇ ਚੌਲ ਖਾਣੇ ਤੂੰ? ਸਾਡੇ ਚੌਲ ਬਣਦੇ ਬਹੁਤ ਨੇ, ਕੀ ਕਹੀਏ, ਸਾਡੇ ਸਾਰੇ ਚੌਲ ਖਾਂਦੇ ਆ। ਹਾਂਜੀ, ਆਪਣਾ ਨੈਕਸਟ ਡੇ ਹੈ ਤੇ ਨਾ ਮੇਰੇ ਕੋਲ ਨਾ ਪੱਤੀਆਂ ਜਿਹੀਆਂ ਪਈਆਂ ਸੀਗੀਆਂ, ਇਹ ਬਹੁਤ ਉਲਝੀਆਂ ਪਈਆਂ ਨੇ, ਤੇ ਮੈਂ ਸੋਚ ਰਹੀ ਸੀ ਮੈਂ ਇਹਨੂੰ ਮੈਂ ਕਮਰੇ 'ਚ ਲਾ ਲੈਂਦੀ ਹਾਂ। ਸੋਹਣੀਆਂ ਲੱਗ ਰਹੀਆਂ ਨੇ ਨਾ ਹਰੀ ਹਰੀਆਂ ਜਿਹੀਆਂ, ਬਟ ਇਹ ਉਲਝੀਆਂ ਕਾਫੀ ਪਈਆਂ ਨੇ, ਮੈਨੂੰ ਐਵੇਂ ਨਹੀਂ ਪਤਾ ਲੱਗਣਗੀਆਂ ਕਿਵੇਂ। ਮੈਂ ਤੁਹਾਨੂੰ ਪਤਾ ਮੈਨੂੰ ਅਜੇ ਪੁੱਠੇ ਕੰਮ ਕਰਨ 'ਚ ਕਿੰਨਾ ਨਜ਼ਾਰਾ ਹੁੰਦਾ। ਸੋ ਮੈਂ ਇਹਨੂੰ ਦੇਖ ਰਹੀ ਹਾਂ ਵੀ ਕਿਵੇਂ ਲੱਗਣਗੀਆਂ। ਇਹਨੂੰ ਖੋਲ ਰਹੀ ਹਾਂ ਮੈਂ, ਇਹ ਉਲਝੀਆਂ ਬਾਹਲੀਆਂ ਪਈਆਂ ਨੇ, ਐਵੇਂ ਐਵੇਂ ਡੰਡੇ ਜਿਹੇ ਆ ਰਹੇ ਨੇ, ਮੇਬੀ ਸ਼ਾਇਦ ਇਹ ਐਵੇਂ ਲੱਗਣਗੀਆਂ। ਲਾਈਟਾਂ ਲਾ ਲਈਏ ਪਹਿਲਾਂ ਸਾਰੇ ਘਰ 'ਚ, ਚਾਨਣ ਜਿਹਾ ਹੋ ਜਾਊਗਾ, ਨੇਰ ਗਵਾਰ ਹੋਇਆ ਪਿਆ ਜਮਾਂ। ਫਿਰ ਆਈਡੀਆ ਕੋਈ ਆਊਗਾ, ਦੇਖਦੀ ਹਾਂ ਜੇ ਲੱਗੂਗਾ, ਕਿਉਂਕਿ ਮੈਂ ਫ੍ਰੀ ਹਾਂ, ਫਿਰ ਮੈਂ ਇਹੋ ਜਿਹੇ ਕੰਮ ਹੀ ਕਰਦੀ ਹੁੰਦੀ ਹਾਂ ਜਦੋਂ ਘਰੇ ਫ੍ਰੀ ਹੁੰਦੀ ਹੁੰਦੀ ਹਾਂ, ਕਿਉਂਕਿ ਮੇਰੇ ਕੋਲ ਕੋਈ ਹੋਰ ਕੰਮ ਹੈ ਨਹੀਂ ਹਜੇ ਕਰਨ ਨੂੰ। ਰੋਟੀ ਪਾਣੀ ਮੈਂ ਖਾ ਲਿਆ ਸੀ ਕਿਉਂਕਿ ਸਬਜ਼ੀ ਬਣਾ ਲਈ ਸੀ ਮੈਂ ਰਾਤ।
ਲੋ ਜੀ, ਮੈਂ ਸੁਲਝਾ ਲਈਆਂ ਨੇ ਸਾਰੀਆਂ ਪੱਤੀਆਂ ਤੇ ਬਸ ਮੈਂ ਦੇਖਦੀ ਇਹਨੂੰ ਕਿਵੇਂ ਲਾਉਣਾ ਕਮਰੇ 'ਚ। ਲੋ ਜੀ, ਆਪਾਂ ਨੇ ਕਮਰਾ ਸੈੱਟ ਕਰ ਦਿੱਤਾ ਤੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿਵੇਂ ਲਗਾਈ ਨੇ। ਵੈਸੇ ਤੁਹਾਨੂੰ ਆਈਡੀਆ ਤਾਂ ਹੋ ਹੀ ਗਿਆ ਹੋਊਗਾ ਕਿ ਵੀ ਕਿਵੇਂ ਲੱਗੀਆਂ ਨੇ, ਕਿਉਂਕਿ ਤੁਸੀਂ ਦੇਖ ਲਿਆ ਸੀ ਕਿਵੇਂ ਲਾ ਰਹੀ ਸੀ ਮੈਂ, ਕਿਉਂਕਿ ਮੈਂ ਕੈਮਰੇ ਅੱਗੇ ਸਾਰੀਆਂ ਨਹੀਂ ਲਾਈਆਂ ਕਿਉਂਕਿ ਲਾਉਣੀਆਂ ਬਹੁਤ ਜ਼ਿਆਦਾ ਮੁਸ਼ਕਿਲ ਸੀ, ਟਾਈਮ ਕਾਫੀ ਲੱਗ ਗਿਆ ਸੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਮਰਾ ਕਿਵੇਂ ਦਾ। ਲੋ ਜੀ, ਇਹ ਆਪਾਂ ਐਵੇਂ ਲਗਾ ਲਈਆਂ ਨੇ ਹਨਾ ਟੀਵੀ ਕੋਲੇ, ਤੇ ਆ ਪਰਦੇ ਤੇ ਤੇ ਮੈਂ ਚੱਕ ਕੇ ਇਹਨੂੰ ਸਾਰਿਆਂ ਨੂੰ ਅਟੈਚ ਕਰਤਾ ਬਾਸਕਟ, ਮੈਂ ਬਾਸਕਟ ਚੋਂ ਹੀ ਨਿਕਲ ਰਹੀਆਂ ਨੇ ਸਾਰੀਆਂ ਜਿਵੇਂ ਇਹ ਪੱਤੀਆਂ। ਕਿੰਨਾ ਸੋਹਣਾ ਲੱਗ ਰਿਹਾ ਦੇਖੋ। ਤੇ ਬਸ ਇੱਥੇ ਤਾਂ ਆਪਣਾ ਕੁਛ ਲਾਇਆ ਨਹੀਂ ਹੈਗਾ, ਸਿੰਪਲ ਉਵੇਂ ਦਾ ਉਵੇਂ ਹੀ ਹੈ, ਬਟ ਇਹ ਲੱਗ ਗਿਆ। ਤੇ ਮੈਂ ਵੀ ਹੁਣ ਥੋੜ੍ਹਾ ਜਿਹਾ ਰੈਸਟ ਕਰਦੀ ਹਾਂ ਕਿਉਂਕਿ ਮਿਹਨਤ ਬਹੁਤ ਲੱਗੀ ਲਾਉਣ 'ਤੇ, ਕਿਉਂਕਿ ਵਾਰ ਵਾਰ ਕੁਰਸੀ ਚੜ੍ਹਨਾ ਉਤਰਨਾ ਚੜ੍ਹਨਾ ਉਤਰਨਾ ਚੜ੍ਹਨਾ ਉਤਰਨਾ ਐਵੇਂ ਲੱਗਿਆ ਰਿਹਾ ਸੀਗਾ। ਤੇ ਆ ਪਤਾ ਨਹੀਂ ਮੇਰੇ ਕੀ ਹੋ ਗਿਆ ਹੈ ਨਾ, ਪਤਾ ਨਹੀਂ ਜਿਵੇਂ ਕਿ ਕੋਈ ਮੱਛਰ ਮੁੱਛਰ ਕੱਟਿਆ ਹੁੰਦਾ, ਬਟ ਇੱਥੇ ਮੱਛਰ ਹੈ ਵੀ ਨਹੀਂ, ਪਤਾ ਨਹੀਂ ਕੀ ਹੋ ਗਿਆ। ਚਲੋ ਛੱਡੋ, ਚਲੋ ਆਪਾਂ ਰੈਸਟ ਕਰਦੇ ਹਾਂ ਥੋੜ੍ਹਾ ਟਾਈਮ। ਲੋ ਜੀ, ਆਪਣਾ ਰੋਟੀ ਪਕਾ ਲੈਂਦੇ ਹਾਂ, ਰਸੋਈ 'ਚ ਆ ਗਏ ਹਾਂ। ਤੇ ਰੋਟੀ ਮੈਂ ਪਤਾ ਕੀ ਸੋਚਿਆ, ਇਹ ਨਾ ਮੈਂ ਸੁੱਕੇ ਆਲੂਆਂ ਦੀ ਸਬਜ਼ੀ ਬਣਾਈ ਸੀ ਹੈ ਨਾ, ਤੇ ਮੈਂ ਸੋਚ ਰਹੀ ਸੀ ਵੀ ਚਲੋ ਹੁਣ ਵੀ ਕੀ ਕਹਿੰਦੇ ਹੁੰਦੇ ਨੇ ਆਪਾਂ ਮੈਂ ਆਟੇ 'ਚ ਪਾ ਕੇ ਨਾ ਦੋ ਕੁ ਪਰੌਂਠੇ ਦੋ ਪਰੌਂਠੇ ਲਾ ਲੈਂਦੀ ਇਹਦੇ। ਫਿਰ ਮੈਂ ਸੋਚਦੀ ਮੈਂ ਚੱਲ ਛੱਡ ਪਰਾਂ, ਪਰੌਂਠੇ ਕਿਉਂ ਖਾਣੇ, ਰੋਟੀ ਖਾ ਲੂੰਗੀ ਸਬਜ਼ੀ ਨਾਲ, ਸਹੀ ਆ, ਸਬਜ਼ੀ ਨਾਲ ਰੋਟੀ ਖਾ ਲੈਂਦੀ ਹਾਂ, ਰੋਟੀਆਂ ਪਕਾਉਣੀਆਂ। ਲੋ ਜੀ ਮੈਂ ਤਾਂ ਲੋ ਜੀ ਮੈਂ ਤਾਂ ਆਲੂ ਵਾਲਾ ਪਰੌਂਠੇ ਹੀ ਬਣਾ ਲਏ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ। ਪਤਾ ਨਹੀਂ ਕਦ ਮੇਰਾ ਜੀ ਕਰ ਰਿਹਾ ਸੀ ਮੈਂ ਆਲੂ ਵਾਲੇ ਪਰੌਂਠੇ ਹੀ ਖਾਣੀ ਆ, ਚਲੋ ਛੱਡੋ ਪਰਾਂ। ਤੇ ਬਸ ਇੱਕ ਆਪਾਂ ਧਰਿਆ ਹੋਇਆ, ਦੋ ਬਣ ਗਏ ਨੇ। ਲੋ ਜੀ, ਆਪਾਂ ਪਰੌਂਠੇ ਖਾ ਲੈਂਦੇ ਹਾਂ। ਦੋ ਪਰੌਂਠੇ ਬਣ ਗਏ ਨੇ, ਸਬਜ਼ੀ ਥੋੜ੍ਹੀ ਸੀ, ਵੈਸੇ ਦੋ ਪਰੌਂਠੇ ਆਲੂ ਵਾਲੇ ਬਹੁਤ ਹੁੰਦੇ ਨੇ ਕਿਉਂਕਿ ਢਿੱਡ ਭਰ ਜਾਂਦਾ ਹੈ ਕਾਫੀ ਛੇਤੀ। ਤੇ ਦੀਦੀ ਬਾਹਰ ਘੁੰਮਣ ਗਏ ਹੋਏ ਨੇ, ਸੋ ਬਾਹਰੋਂ ਹੀ ਖਾਣਗੇ ਕਿਉਂਕਿ ਬਾਹਰ ਜਦੋਂ ਵੀ ਘੁੰਮਣ ਜਾਂਦੇ ਨੇ ਹਮੇਸ਼ਾ ਬਾਹਰੋਂ ਹੀ ਖਾ ਕੇ ਆਉਂਦੇ ਹੁੰਦੇ ਨੇ। ਤੇ ਬਸ ਮੈਂ ਪਾਣੀ ਭਰ ਲਾਂ ਤੇ ਆਪਾਂ ਖਾਂਦੇ ਹਾਂ।
ਲੋ ਜੀ, ਆਪਾਂ ਨੀਚੇ ਆ ਗਏ ਸੀ ਰੋਟੀ ਖਾ ਕੇ, ਤੇ ਪਤਾ ਨਹੀਂ ਹੁਣ ਮੈਨੂੰ ਭੂਤ ਸਵਾਰ ਹੋਇਆ ਵੀ ਮੈਂ ਨੇਲ ਪੇਂਟ ਲਾਵਾਂ। ਮੈਂ ਆ ਕੇ ਨੇਲ ਪੇਂਟ ਲਾ ਰਹੀ ਸੀ ਤੇ ਬਸ ਹਾਂ, ਮੰਮਾ ਡੈਡੀ ਨਾਲ ਅੱਜ ਗੱਲ ਹੋਈ ਨਹੀਂ ਹੈਗੀ, ਨਾ ਰਾਤ ਹੋਈ ਆ। ਉਹਨਾਂ ਦਾ ਨਾ ਵਾਈਫਾਈ ਖੜਾ ਹੈਗਾ, ਤਾਂ ਫਿਰ ਉਹਦੇ ਕਰਕੇ ਗੱਲ ਨਹੀਂ ਹੁੰਦੀ ਹੈਗੀ, ਰੇਂਜ ਨਹੀਂ ਆਉਂਦੀ, ਕਿਉਂਕਿ ਨੈੱਟ ਦੀ ਰੇਂਜ ਤਾਂ ਪਤਾ ਨਹੀਂ ਉੱਥੇ ਆਉਂਦੀ ਨਹੀਂ ਹੈਗੀ ਸਾਡੇ ਘਰ ਬੰਨੀ, ਮਤਲਬ ਆਉਂਦੀ ਹੈ ਜੀਓ ਦੀ, ਬਟ ਬਹੁਤ ਘੱਟ ਆਉਂਦੀ ਹੁੰਦੀ ਆ। ਤਾਂ ਹੀ ਕਰਕੇ ਅਸੀਂ ਵਾਈਫਾਈ ਲਵਾਇਆ ਸੀ, ਅੱਜ ਵਾਈਫਾਈ ਵੀ ਖੜਾ ਹੈਗਾ। ਦੇਖਦੇ ਹਾਂ ਜੇ ਅੱਜ ਤੱਕ ਲੋਟ ਹੋ ਗਿਆ ਫਿਰ ਤਾਂ ਕੀ ਕਹਿੰਦੇ ਹੁੰਦੇ ਨੇ, ਕਰ ਲੂੰਗੀ ਗੱਲ ਮੰਮਾ ਨਾਲ। ਨੇਲ ਪੇਂਟ ਲਾ ਲੈਣੇ ਆਪਾਂ। ਮੈਨੂੰ ਇਹ ਥੋੜ੍ਹੇ ਦਿਨਾਂ ਦੇ ਸ਼ੌਂਕ ਹੁੰਦਾ ਨੇਲ ਪੇਂਟ ਲਾਉਣ ਦਾ। ਮੈਂ ਨੇਲ ਪੇਂਟ ਲਾ ਲੈਂਦੀ, ਉਸ ਤੋਂ ਬਾਅਦ ਨਹੀਂ ਪਤਾ ਥੋੜ੍ਹੇ ਦਿਨਾਂ ਬਾਅਦ ਮੈਂ ਉਤਾਰਦਾ, ਮਤਲਬ ਉਤਰ ਜਾਂਦੀ ਆਪੇ, ਪਤਾ ਨਹੀਂ ਕਾਹਤੋਂ ਕੰਮ ਕਰਦੇ ਕਰਦੇ ਆਪੇ ਉਤਰ ਜਾਂਦੀ, ਜਾਂ ਜਦੋਂ ਭਾਂਡੇ ਭੁੰਡੇ ਮਾਂਜਦੇ ਹਨਾ, ਜਾਂ ਆਟਾ ਊਟਾ ਗੁੰਨਦੇ ਆ ਹਨਾ, ਸੌ ਕੰਮ ਕਰਦੇ, ਵਾਰੀ ਵਾਰੀ ਪਾਣੀ 'ਚ ਹੱਥ ਪੈਂਦੇ ਹੀ ਰਹਿੰਦੇ ਨੇ, ਤਾਂ ਆਪੇ ਉਤਰ ਜਾਂਦੇ ਨੇਲ ਪੇਂਟ ਵੀ। ਮੇਰੇ ਨਹੁੰ 'ਤੇ ਨੇਲ ਪੇਂਟ ਨਹੀਂ ਜਮੀ ਵੀ ਖੜਦੀ, ਪਤਾ ਨਹੀਂ ਕਿਉਂ। ਮੈਂ ਦੋ ਤਿੰਨ ਸ਼ੇਡ ਲਾਉਣੇ ਪੈਣਗੇ ਫਿਰ ਗੂੜ੍ਹੀ ਹੋ ਗਈ, ਕਿਉਂਕਿ ਬਹੁਤ ਲਾਈਟ ਹੈ। ਮੈਨੂੰ ਲਾਈਟ ਕਲਰ ਹੀ ਪਸੰਦ ਨਹੀਂ। ਮੇਰੀ ਮੰਮਾ ਹਮੇਸ਼ਾ ਕਹੂਗੀ ਵੀ ਤੂੰ ਲਾਈਟ ਕਲਰ ਕਾਹਤੋਂ ਲੈ ਕੇ ਆਉਣੀ ਹੁੰਦੀ ਨੇਲ ਪੇਂਟ ਦੇ, ਹਾਂ ਤੂੰ ਡਾਰਕ ਲੈ, ਲਾਲ ਲੂਲ ਲੈ, ਮਜੈਂਟਾ ਮਜੂਟਾ ਲੈ। ਮੈਂ ਉਹ ਕੌਣ ਲੈਂਦਾ ਹੁੰਦਾ, ਮੈਂ ਤਾਂ ਵਿਆਹੀਆਂ ਹੋਈਆਂ ਦੇ ਹੁੰਦੇ ਨੇ ਹਨਾ ਵੀ ਰੈੱਡ, ਕਿਉਂਕਿ ਜ਼ਿਆਦਾਤਰ ਵਿਆਹੀ ਹੋਈ ਲਾਉਂਦੀ ਆ। ਮੈਂ ਨਾ ਮੈਂ ਮੈਨੂੰ ਤਾਂ ਲਾਈਟ ਸ਼ੇਡ ਹੀ ਪਸੰਦ ਨੇ, ਨਿਊਟਰਲ ਜੇ ਹਨਾ, ਉਹ ਵਧੀਆ ਲੱਗਦੇ ਮੈਨੂੰ। ਬਸ ਆਪਣੇ ਅੱਜ ਦਾ ਦਿਨ ਵੀ ਮੇਰਾ ਕੁਛ ਖਾਸ ਨਹੀਂ ਲੰਘਿਆ, ਬਸ ਐਂ ਲੰਘ ਗਿਆ। ਕੱਲ੍ਹ ਨੂੰ ਮੈਂ ਸੋਚਦੀ ਹਾਂ, ਕੱਲ੍ਹ ਨੂੰ ਸ਼ਗਨ ਕਹਿੰਦੀ ਸੀ, ਕਹਿੰਦੀ ਮੇਰੇ ਲਵੇ ਆ ਜੀ, ਕੱਲ੍ਹ ਨੂੰ ਮੈਂ ਸ਼ਗਨ ਦੇ ਘਰੇ ਜਾਣਾ ਗਾ ਤੇ ਸੋਨੂੰ ਵੀ ਲੈ ਕੇ ਚੱਲਾਂਗੇ ਆਪਾਂ ਨਾਲ ਉੱਥੇ ਸ਼ਗਨ ਦੇ ਘਰੇ। ਫਿਲਹਾਲ ਹੁਣ ਆਪਾਂ ਸੌਂ ਜਾਂਦੇ ਹਾਂ, ਚਲੋ ਜੀ ਹਨਾ, ਮੈਂ ਟੀ ਵੀ ਵਗੈਰਾ ਦੇਖਦੀ ਹਾਂ ਤੇ ਸੌਂਦੇ ਆਂਗੇ, ਤੇ ਆਪਾਂ ਤੁਹਾਨੂੰ ਸਵੇਰੇ ਚੱਲਦੇ ਹਾਂ ਆਪਾਂ ਕਿਤੇ ਘੁੰਮਣ। ਘੁੰਮਣ ਤਾਂ ਕਿਤੇ ਵੈਸੇ ਸ਼ਗਨ ਦੇ ਘਰੇ ਜਾਊਂ, ਕਿਉਂਕਿ ਉਹ ਵੀ ਬਿਮਾਰ ਹੋਈ ਪਈ ਆ ਹਨਾ, ਤਾਂ ਫਿਰ ਉਹ ਐਂ ਕਹਿੰਦੀ ਸੀ, ਕਹਿੰਦੀ ਮੈਂ ਤਾਂ ਬਾਹਰ ਜਾ ਨਹੀਂ ਸਕਦੀ, ਵੀ ਤੂੰ ਮੇਰੇ ਲਵੇ ਆ ਜਾ। ਮੈਂ ਕੋਈ ਗੱਲ ਨਹੀਂ, ਚੱਲ ਮੈਂ ਆ ਜਾਊਂਗੀ, ਫਿਰ ਮੈਂ ਉਹਦੇ ਕੋਲ ਵਗ ਜੂੰਗੀ। ਹਾਏ ਮੈਂ ਕਿੰਨੀ ਸੋਹਣੀ ਆ ਰਹੀ ਆ।
ਹਾਂ।
ਆ ਤਾਂ ਜਾ ਤੂੰ ਵੀ।
ਖੜ ਜਾ ਹੁਣ, ਮੈਨੂੰ ਸੁੱਟ ਲਾ ਲੈਣ ਦੇ, ਮੈਂ ਕੀ ਕਰੂੰ ਨਾਲੇ।
ਲੋ ਠੀਕ ਹੈ ਜੀ। ਲੋ ਜੀ, ਆਪਾਂ ਸ਼ਗਨ ਦੇ ਘਰੇ ਆਏ ਆ। ਪਤਾ ਇਹ ਕਹਿੰਦੀ ਮੈਂ ਕਹਿੰਦੀ ਮੈਂ ਮੈਂ ਤੈਨੂੰ ਦੇਖ ਕੇ ਪੀਲੀ ਲਾਈਟ ਲਵਾ ਲਿਆ ਘਰ 'ਚ। ਮੈਂ ਤਾਂ ਖੁਦ ਵਾਈਟ ਲਾਉਣਾ ਚਾਹੁੰਦੀ ਆ। ਫਿਰ ਇਹਨਾਂ ਨੇ ਲੈਂਪ ਲਾ ਔਨ ਕੀਤਾ ਸੀਗਾ। ਮੈਂ ਤਾਂ ਪਤਾ ਨਹੀਂ ਕੀ ਹੋ ਗਿਆ, ਰਾਤ ਦੀ ਅੱਖਾਂ ਨਾ ਐਂ ਹੋਈਆਂ ਪਈਆਂ ਨੇ, ਸੌਂ ਜਾ ਨੀਂਦ ਆਈ ਜਾਂਦੀ, ਸੌਂ ਜਾ ਨੀਂਦ ਆਈ ਜਾਂਦੀ। ਮੈਂ ਮਸਾਂ ਉੱਠੀ ਅੱਜ।
ਸੌਂਦੀ ਤਾਂ ਹੈ ਨੀ ਤੂੰ।
ਹੈਂ?
ਸੌਂਦੀ ਤਾਂ ਹੈ ਨੀ ਤੂੰ।
ਆਹੋ, ਇੰਨਾ ਸੌਂਦੀ ਹਾਂ ਮੈਂ, ਮਤਲਬ ਮੈਂ ਰਾਤ ਨੂੰ ਬਹੁਤ ਲੇਟ ਸੌਂਦੀ ਹਾਂ, ਬਟ ਮੈਂ ਦਿਨੇ ਨਹੀਂ ਉੱਠਦੀ ਹੈਗੀ।
ਲੋ ਜੀ, ਆਪਾਂ ਨਾ ਹੁਣ ਮੈਨੂੰ ਮੈਂ ਕਿਹਾ ਸੀ, ਇਹ ਤਾਂ ਰੋਟੀ ਖਾ ਲਈ ਸੀ, ਮੈਂ ਘਰੋਂ ਕੁਛ ਨਹੀਂ ਖਾ ਕੇ ਆਈ। ਮੈਨੂੰ ਕਹਿਤਾ ਸੀ ਮੈਂ ਮੇਰੇ ਆਉਂਦੀ ਨੂੰ ਨਾ ਚੌਲ ਭਿਉਂਦੀ, ਮੈਂ ਮੈਂ ਆ ਕੇ ਚੌਲ ਬਣਾਉਂਗੀ, ਮੈਂ ਚੌਲ ਖਾਵਾਂਗੇ ਆਪਾਂ ਦੋਨੇ ਸੌਸ ਨਾਲ। ਇਹ ਚੌਲ ਖਾ ਕੇ ਅਸੀਂ ਉਹ ਦੇਖ ਰਹੇ ਹਾਂ, ਕੀ ਕਹਿੰਦੇ ਹੁੰਦੇ ਨੇ, ਉੱਧਰ ਇਹਨੇ ਗਰੋਸਰੀ ਕਰਨ ਤੇ ਦਵਾਈ ਲੈਣ ਜਾਣਾ ਸੀ ਖੰਘ ਵਾਲੀ, ਤਾਂ ਫਿਰ ਉੱਥੇ ਜਾਂਦੇ ਹਾਂ ਕਿਸੇ ਸਟੋਰ ਤੇ। ਆ ਇੱਕ ਇਮਲੀ। ਮੈਂ ਪਤਾ ਕਿਸੇ ਕੀ ਕਰਦੇ ਹੁੰਦੇ ਸੀ ਵਿਆਹ ਤੇ, ਮੈਂ ਤੇ ਮੰਮਾ ਹਨਾ, ਮੰਮਾ ਜਿਵੇਂ ਪਰਸ ਲੈ ਕੇ ਆਂਦੀ ਹਨਾ, ਮੈਂ ਪਹਿਲਾਂ ਨਾ ਜਦੋਂ ਐਂ ਲੱਗਦਾ ਹੁੰਦਾ ਫਰੂਟ ਸਟਾਲ ਲੱਗ ਗਈ, ਇਮਲੀ ਸਾਰਿਆਂ ਨਾਲੋਂ ਪਹਿਲਾਂ ਖਤਮ ਹੁੰਦੀ ਸੀ। ਮੈਂ ਫੜ ਕੇ ਮੰਮਾ ਦੇ ਪਰਸ 'ਚ ਸੁੱਟ ਲੈਂਦੀ ਖਾਸੀਆਂ, ਫਿਰ ਐਨ ਐਂਡ ਤੱਕ ਖਾਂਦੇ ਰਹਿੰਦੇ ਸੀ ਆਰਾਮ ਨਾਲ। ਲੋ ਜੀ, ਆਪਣੇ ਚੌਲ ਬਣ ਗਏ ਨੇ ਤੇ ਬਸ ਆਪਾਂ ਖਾ ਲੈਂਦੇ ਹਾਂ। ਪਾਓ ਭੈਣ ਜੀ ਪਲੇਟਾਂ 'ਚ। ਅੱਜ ਨਾ ਪਤਾ ਨਹੀਂ ਬਈ ਇਹ ਮਿਕਸ ਕਰ ਰਹੀ ਸੀ ਚੌਲ ਤੇ ਮੇਰਾ ਹੱਥ ਦੇਖ ਕੇ ਕਹਾ ਮੈਂ ਕੀ ਟੁੱਟਾ ਜਿਹਾ ਹੱਥ ਚਲਾਈ ਜਾਂਦੀ ਆ, ਕਿਉਂਕਿ ਜਦੋਂ ਤੱਕ ਆਪਾਂ ਕੰਮ ਨਹੀਂ ਕਰਦੇ ਨਾ, ਆਪਾਂ ਦੂਜੇ ਦਾ ਹੱਥ ਉਵੇਂ ਜਿਹਾ ਹੀ ਲੱਗਦਾ ਹੁੰਦਾ। ਦੇਖੋ ਹੁਣ ਤੁਸੀਂ ਆਪ ਹੀ ਦੇਖੋ, ਮੈਨੂੰ ਐਂ ਲੱਗਦਾ ਹਾਏ ਇਹਦਾ ਹੱਥ ਵਿੰਗਾ ਜਿਹਾ, ਦੇਖੀ ਕਿਵੇਂ ਚਲਾਈ ਜਾਂਦੀ ਹੈ, ਜਾਨ ਹੀ ਨਹੀਂ ਹੈਗੀ।
ਇਹ ਕੜਛੀ ਦੂਜੀ ਆ ਨਾ, ਤਾਂ ਕਰਕੇ ਇਹਦੇ ਨਾਲ ਪੈ ਨਹੀਂ ਰਿਹਾ।
ਲੋ ਜੀ, ਚੌਲ ਚੂਲ ਆਪਾਂ ਖਾ ਲਏ ਨੇ, ਚੌਲ ਚੂਲ ਚੌਲ ਖਾ ਲਏ ਨੇ ਆਪਾਂ, ਤੇ ਬਸ ਹੁਣ ਆਪਾਂ ਚੱਲਦੇ ਗਰੋਸਰੀ ਕਰਨ। ਸ਼ਗਨ ਦੀ ਸਬਜ਼ੀਆਂ ਜਿਹੀ ਲੈ ਕੇ ਆਉਣੀ ਸੀ ਥੋੜ੍ਹੀਆਂ ਜਿਹੀਆਂ। ਮੈਡਮ ਜੀ ਤਿਆਰ ਹੋ ਰਹੇ ਨੇ ਹਜੇ।
ਇਹਦਾ ਰਿਵਿਊ ਤਾਂ ਨੀ ਲੈਣਾ।
ਆ ਦੇਖੋ, ਦੇਖਦੀ ਹਾਂ, ਕੋਈ ਨਹੀਂ ਮੈਂ ਲੈਣੀ ਆ। ਇਹਨੇ ਨੇਲ ਦਾ ਸੈਟਅਪ ਕਰਿਆ।
ਨਹੀਂ, ਸਾਫ ਤਾਂ ਕਰ ਲੈ ਦਿੰਦੀ।
ਸਾਫ ਹੀ ਆ, ਕੋਈ ਨਹੀਂ। Nail artist Shagandeep Kaur Dhillon, Dhindsa, sorry Dhindsa.
Dhindsa.
ਲੋ ਜੀ, ਆਪਾਂ ਗਰੋਸਰੀ ਸਬਜ਼ੀ ਲੈਣੀ ਹੈ, ਥੋੜੀ ਮੋਟੀ ਉਹ ਲੈ ਲਈਏ। ਤੇ ਆ ਦੇਖੋ, ਇੱਥੇ ਨਾ ਐ ਹੁੰਦਾ ਸਬਜ਼ੀ ਦੇ ਉੱਪਰ ਨਾ ਪੈਪ ਜਿਹੇ ਰੱਖੇ ਹੁੰਦੇ ਨੇ ਜਿਹਦੇ ਮਤਲਬ ਫਰੈਸ਼ ਰਹਿਣ ਸਬਜ਼ੀਆਂ, ਪਾਣੀ ਛਿੜਕਦੇ ਰਹਿੰਦੇ ਨੇ ਇਹ ਆਪੇ। ਪਤਾ ਨਹੀਂ ਟਾਈਮ ਟੂ ਟਾਈਮ ਇਹਨਾਂ ਨੇ ਟਾਈਮਰ ਸੈੱਟ ਕੀਤਾ ਹੁੰਦਾ। ਕੀ ਲੈਤਾ?
ਧਨੀਆ।
ਧਨੀਆ ਲੈਣੇ ਨੇ, ਟਮਾਟਰ ਲੈ ਲੂਗੀ ਤੇ ਮੈਂ ਐਵਾਕੈਡੋ ਲੈਣ ਬਾਰੇ ਸੋਚ ਰਹੀ ਹਾਂ। ਇਹ ਦੇਖੀ ਸੋਹਣੇ ਆ ਐਵਾਕੈਡੋ।
ਮੈਨੂੰ ਤਾਂ ਪਤਾ ਨਹੀਂ ਬਈ, ਮੈਂ ਤਾਂ ਕਦੇ ਲਏ ਨਹੀਂ ਹੈਗੇ।
ਤੇ ਮੈਂ ਤਾਂ ਐਵਾਕੈਡੋ ਪਹਿਲੀ ਵਾਰ ਲੈ ਰਹੀ ਹਾਂ ਹਨਾ, ਤੇ ਮੈਨੂੰ ਲੈਣ ਦਾ ਵੀ ਹਿਸਾਬ ਨਹੀਂ ਹੈਗਾ ਕਿਵੇਂ ਲੈਂਦੇ ਨੇ। ਤੂੰ ਲੈਤੇ ਨੇ?
ਨੋ।
ਇਹਦਾ ਮਤਲਬ ਹੈਗਾ ਤਿੰਨ ਈਚ, ਤਿੰਨ ਡਾਲਰ ਦਾ ਇੱਕ। ਮੈਂ ਦੋ ਲੈ ਕੇ ਦੇਖਦੀ ਹਾਂ, ਟੇਸਟ ਕਿਹੋ ਜਿਹਾ ਹੋਊਗਾ, ਫਿਰ ਦੇਖਾਂਗੀ।
ਬਕ ਬਕਾ ਟੇਸਟ ਹੁੰਦਾ, ਮਤਲਬ ਨੋ ਟੇਸਟ।
ਪਤਾ ਹਾਂ, ਉਹ ਟੇਸਟਲੈਸ ਹੁੰਦੇ, ਬਟ ਹੈਲਦੀ ਪਤਾ ਕਿੰਨੇ ਨੇ ਇਹ। ਸੋ ਮੈਂ ਲੈ ਹੱਥ ਆਪਣੇ ਕੋਲ।
ਮੈਂ ਕਦੇ ਐਵੇਂ ਗਰੋਸਰੀ ਨਹੀਂ ਕਰੀ ਹੈਗੀ ਤੁਰ ਕੇ ਫਿਰ ਕੇ।
ਮੈਂ ਵੀ ਨਹੀਂ ਕਰੀ ਹੈਗੀ ਪੁੱਤ, ਚੱਲ।
ਚਲ।
ਹਾਂ ਦੇਖ, ਛੱਲੀਆਂ, ਛੱਲੀਆਂ ਲੈਣੀਆਂ ਨੇ?
ਨੋ।
ਕਿੰਨੇ ਦੀਆਂ ਨੇ? ਅੱਠ ਡਾਲਰ ਦੇ ਪੈਕ ਹੈ ਛੱਲੀਆਂ ਦਾ।
ਸ਼ਿਮਲਾ ਮਿਰਚ ਕਿੱਥੇ ਆ? ਉਹ ਪਈ ਆ।
ਸ਼ਿਮਲਾ ਮਿਰਚ, ਲੈਟਿਸ।
ਤਿੰਨ ਸ਼ਿਮਲਾ ਮਿਰਚਾਂ ਨੇ।
ਲੋ ਜੀ, ਆਪਾਂ ਗਰੋਸਰੀ ਕਰਕੇ ਘਰੇ ਆ ਗਿਆ। ਆ ਜਾ ਭੈਣੇ, ਕੀ ਕਰ ਰਹੀ ਆ? ਹਾਏ, ਕੁਝ ਸਬਜ਼ੀਆਂ ਜਿਹੀ ਲੈ ਕੇ ਆਈ ਆ ਤੇ ਮੈਂ ਜੂਸ ਲੈ ਕੇ ਆਈ ਸੀ ਆਪਦੇ ਵਾਸਤੇ ਤੇ ਇੱਕ ਮੈਂ ਕੇਕ, ਪਰ ਕੇਕ ਦੀ ਮੈਨੂੰ ਲੱਗਦਾ ਹਾਲਤ ਢਿੱਲੀ ਆ ਵਿਚਾਰੇ ਦੀ।
ਦੇਖੀ ਨਾ, ਦੇਖੋ ਸਟ੍ਰਾਬੇਰੀ ਥੱਲੇ ਡਿੱਗੀਆਂ ਪਈਆਂ ਨੇ ਵਿਚਾਰੇ ਦੀਆਂ।
ਸਾਰਾ ਕੁਝ ਇਧਰ ਲੜ ਗਿਆ, ਫ੍ਰਿਜ ਚ ਲਾਓ।
ਫ੍ਰਿਜ 'ਚ ਕਿਉਂ?
ਪਿਘਲੀ ਜਾਂਦਾ, ਤੈਨੂੰ ਦਿਖ ਨਹੀਂ ਰਿਹਾ?
ਓਕੇ ਓਕੇ ਲੋ ਜੀ, ਆਪਾਂ ਕੇਕ ਕੱਟ ਲਈਏ।
Happy birthday to me.
ਤੇਰਾ ਬਰਥਡੇ ਸਤੰਬਰ 'ਚ ਆ, ਮੇਰਾ ਅਪ੍ਰੈਲ 'ਚ। ਮੈਂ ਕੱਟੂ ਆਪਦੇ ਬਰਥਡੇ ਦਾ। ਚੱਲ ਬੋਲ happy birthday.
Happy birthday to you.
ਚਲੋ ਜੀ, happy birthday to me.
Congratulations.
ਲੋ ਜੀ, ਇੱਕ ਮਿੰਟ ਆਪਾਂ ਖਾਵਾਂਗੇ।
ਮੈਂ ਖਵਾਉਂ ਪਹਿਲਾਂ ਤੈਨੂੰ। ਖਾ ਲਓ।
ਹੂੰ ਮੈਂ ਉਹ ਪਰ ਮੈਂ ਕੇਕ ਖਾ ਕੇ ਟੇਸਟ ਦੇਖਦੀ ਹੁੰਦੀ ਆ।
ਖਾ ਲਓ।
ਸਵਾਦ ਹੈ ਨਾ?
ਹੂੰ।
ਚਲੋ ਅਸੀਂ ਕੇਕ ਖਾ ਲੈਂਦੇ ਹਾਂ। ਇਹ ਸਵਾਦ ਹੈ ਨਾ, ਮੰਨਦੀ ਹੈ ਨਾ ਕੈਸੇ ਨਾ।
ਮੈਂ ਚਮਚਾ ਲੈ ਕੇ।
ਲੋ ਜੀ, ਸ਼ਗਨ ਬਣਾ ਰਹੀ ਇਧਰ ਜੂਸ। ਇਹਨੇ ਪਾਇਆ ਸੰਤਰੇ, ਗ੍ਰੇਪਸ ਤੇ ਬੀਟਰੂਟ।
ਬੀਟਰੂਟ।
ਖੰਡ ਹੈ ਜਾਂ ਨੂਣ? ਕਾਲਾ ਨੂਣ, ਠੀਕ ਆ।
ਨੂਨ ਹੈ, ਖੰਡ ਪਾਤੀ ਪਹਿਲਾਂ।
ਬਣਾਓ ਜੀ ਜੂਸ। ਇਹਨੂੰ ਤਾਂ ਸਾਗ ਵੀ ਬਣਾਉਣਾ ਆਉਂਦਾ, ਮੈਂ ਇਹਨੂੰ ਹੈਰਾਨ। ਉਹਦੇ ਕੱਲ ਮੈਂ ਵੀਡੀਓ ਕਾਲ ਕਰੀ, ਮੌਜ ਨਾਲ ਸਾਗ ਧਰੀ ਜਾਵੇ ਬਾਰਾਂ ਵਜੇ। ਮੈਂ ਹੈ ਤੈਨੂੰ ਸਾਗ ਵੀ ਬਣਾਉਣਾ ਆਉਂਦਾ? ਮੈਂ ਮੈਨੂੰ ਸਾਗ ਬਣਾਉਣਾ ਨਹੀਂ ਸਿੱਖਦੀ ਹੈਗੀ, ਮੈਂ ਸੋਚਿਆ ਹੋਇਆ, ਮੈਂ ਇਹ ਸੋਚਿਆ ਹੋਇਆ ਮੈਂ ਸਾਗ ਬਣਾਉਣਾ ਨਹੀਂ ਸਿੱਖਦੀ ਜਮੀ ਵੀ।
ਮੈਨੂੰ ਸਭ ਕੁਝ ਹੋ। ਕਾਹਤੋਂ?
ਮੈਂ ਨਹੀਂ, ਮੈਨੂੰ ਸਾਗ ਬਣਾਉਣਾ ਵਧੀਆ ਨਹੀਂ ਲੱਗਦਾ। ਲੋ ਜੀ, ਆਪਣਾ ਜੂਸ ਇਹ ਥੋੜੇ ਕੱਢ ਚੋਂ ਕੱਢ ਲਾ, ਮੈਂ ਤਾਂ ਇੰਨਾ ਪੀਤਾ ਨਹੀਂ ਆ ਨਾ।
ਕਾਹਤੋਂ? ਪੀਲਾ ਪੀਲਾ, ਮੈਂ ਤਾਂ ਹੁਣ ਪਾਤਾ, ਨਿਕਲਦਾ ਨੁਕਲਦਾ ਨਹੀਂ ਹੈਗਾ।
ਇਹਦਾ ਰੰਗ ਤੁਹਾਨੂੰ ਨਹੀਂ ਦਿਖ ਰਿਹਾ, ਰੈਡਿਸ਼ ਦਾ ਕਲਰ ਹੈ ਇਹਦਾ। ਲੈ ਲਾ ਥੋੜਾ ਜਿਹਾ ਹੋਰ।
ਇਹ 'ਚ ਦੇਖ, ਇਹ 'ਚ ਦੇਖ ਲੈ, ਰੈਡਿਸ਼ ਕਲਰ।
ਅੱਛਾ ਹਾਂ ਸੀ। ਲੋ ਜੀ, ਆਪਾਂ ਘਰੇ ਆ ਗਏ ਆ ਤੇ ਬਸ ਮੈਂ ਹੁਣ ਚੇਂਜ ਕਰ ਲੈਣੀ ਆ। ਤੇ ਹਜੇ ਭੁੱਖ ਭੱਖ ਮੈਨੂੰ ਕੁਛ ਨਹੀਂ ਹੈਗੀ ਉੱਥੇ, ਕਿਉਂਕਿ ਕਾਫੀ ਕੁਛ ਖਾ ਲਿਆ, ਜਿਵੇਂ ਚੌਲ ਖਾ ਲਏ ਸੀ ਹੈ ਨਾ, ਉਹ ਤੋਂ ਬਾਅਦ ਆ ਕੇ ਕੇਕ ਕੂਕ ਖਾ ਲਿਆ ਸੀ, ਜੂਸ ਪੀ ਲਿਆ ਸੀ, ਤਾਂ ਹੁਣ ਭੁੱਖ ਜੀ ਰਹੀ ਨਹੀਂ ਹੈਗੀ। ਲੋ ਜੀ, ਆਪਾਂ ਰਸੋਈ 'ਚ ਆ ਗਏ ਆ। ਤੇ ਵੈਸੇ ਤਾਂ ਮੈਂ ਕੁਛ ਨਹੀਂ ਖਾਣਾ ਸੀ, ਬਟ ਬਟ ਸਾਡੇ ਓਨਰ ਪੀਜ਼ਾ ਲੈ ਕੇ ਆਏ ਸੀ ਹਨਾ, ਤੇ ਉਹ ਕਹਿੰਦੇ ਮਨਵੀਰ ਪਲੀਜ਼ ਖਾ ਲਓ ਤੁਸੀਂ, ਤੇ ਤੁਸੀਂ ਲੈ ਲਿਓ ਪਲੀਜ਼, ਹੈਲਪ ਯੋਰਸੈਲਫ। ਮੈਨੂੰ ਇਹ ਪੀਜ਼ਾ ਸਾਰਿਆਂ ਨਾਲੋਂ ਜ਼ਿਆਦਾ ਸਵਾਦ ਲੱਗਦਾ ਜਿਹੜੇ ਇਹ ਵਾਲਾ ਲੈ ਕੇ ਆਉਂਦੇ ਨੇ। ਮੈਂ ਵੀ ਦੇਖਦੀ ਹਾਂ ਇਹਨੂੰ ਵੀ ਕਿਹੜੀ ਸ਼ਾਪ ਹੈ, ਕਿਉਂਕਿ ਮੈਂ ਹਮੇਸ਼ਾ ਪੀਜ਼ਾ ਸੈਵਨਟੀ ਥ੍ਰੀ ਦੇ ਦੇਖਿਆ, ਟਰਾਈ ਕੀਤਾ ਹਨਾ, ਜਾਂ ਮਿਲਕ ਕ੍ਰੀਕ ਪੀਜ਼ਾ ਦੇਖਿਆ, ਬਟ ਆ ਵੀ ਬਹੁਤ ਸਵਾਦ ਬਣਾਉਂਦਾ ਵੈਜੀਟੇਰੀਅਨ ਪੀਜ਼ਾ, ਕਿਉਂਕਿ ਇਹ 'ਚ ਪਾਈਨਐਪਲ ਵਗੈਰਾ ਹੁੰਦੇ ਆ ਨਾ, ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਤੇ ਆਪਾਂ ਖਾਂਦੇ ਹਾਂ। ਲੋ ਜੀ, ਆਪਾਂ ਪੀਜ਼ਾ ਖਾ ਲੈਂਦੇ ਹਾਂ। ਤੇ ਅੱਜ ਵਾਲੇ ਵਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਕਿਉਂਕਿ ਵਲੌਗ ਵੀ ਹੁਣ ਲੰਬਾ ਬਣ ਗਿਆ ਹੋਊਗਾ ਬਹੁਤ ਜ਼ਿਆਦਾ। ਤੇ ਬਾਕੀ ਅੱਜ ਤਾਂ ਮੇਰੀ ਪਾਰਟੀ ਹੋਈ ਜਾਂਦੀ ਦਿਨ ਤੇ ਦਿਨ, ਪਤਾ ਨਹੀਂ ਕਿਉਂ ਕਈ ਵਾਰ ਦਿਨ ਐਵੇਂ ਦਾ ਹੁੰਦਾ। ਪਹਿਲਾਂ ਮੈਨੂੰ ਐਂ ਸੋਚ ਰਹੀ ਸੀ ਵੀ ਮੈਂ ਅੱਜ ਕੁਝ ਖਾਣਾ ਨਹੀਂ ਹੈਗਾ, ਕਿਉਂਕਿ ਬੇਸਿਕਲੀ ਮੈਂ ਆਪਦਾ ਮਨ ਪਤਾ ਕਿਵੇਂ ਬਣਾਉਂਦੀ ਹੁੰਦੀ ਹਾਂ, ਹਾਏ ਵੀ ਮੈਨੂੰ ਬਣਾਉਣਾ ਪਊਗਾ ਅੱਜ ਜਾ ਕੇ, ਮਤਲਬ ਉੱਥੇ ਰਸੋਈ 'ਚ ਹੈ ਨਾ, ਫਿਰ ਪਹਿਲਾਂ ਕੁਛ ਬਣਾਉਂਗੀ ਖਾਣ ਪੀਣ ਨੂੰ, ਫਿਰ ਬਣੂਗਾ, ਕਿਉਂਕਿ ਫਿਰ ਮੈਨੂੰ ਐਂ ਸੀ ਵੀ ਹਾਏ ਨਹੀਂ ਬਣਾਉਣਾ ਪਊਗਾ ਯਾਰ, ਨਹੀਂ ਅੱਜ ਆਪਾਂ ਨਹੀਂ ਖਾਂਦੇ ਹੈਗੇ ਹੈ ਨਾ, ਕਿਉਂਕਿ ਮੈਨੂੰ ਐਕਚੁਅਲੀ ਹੁਣ ਭੁੱਖ ਨਹੀਂ ਲੱਗਣੀ ਹੈਗੀ ਹੈ ਨਾ। ਇਹ ਮੈਂ ਉਰੇ ਪਤਾ ਹੁਣ ਧੱਕੇ ਨਾਲ ਕਾਹਤੋਂ ਖਾਂਦੀ ਹੁੰਦੀ ਹਾਂ, ਕਿਉਂਕਿ ਮੈਨੂੰ ਰਾਤ ਦੇ ਸਾਢੇ ਬਾਰਾਂ ਜਾਂ ਇੱਕ ਵਜੇ ਭੁੱਖ ਲੱਗਦੀ, ਉਦੋਂ ਇੰਨੀ ਜ਼ੋਰ ਕੇ ਭੁੱਖ ਲੱਗਦੀ ਹੁੰਦੀ ਹੈ ਨਾ, ਮਤਲਬ ਇੰਨੀ ਜ਼ਿਆਦਾ ਵੀ ਹਾਂ ਵੀ ਕੁਛ ਖਾ ਲਈਏ, ਇਸ ਲਈ ਮੈਂ ਧੱਕੇ ਨਾਲ ਉਹਨੂੰ ਉਦੋਂ ਰਾਤ ਨੂੰ ਖਾਂਦੀ ਹੁੰਦੀ ਹਾਂ ਖਾਣਾ, ਨਹੀਂ ਮੇਰਾ ਸਰ ਜਾਂਦਾ ਹੁੰਦਾ। ਬਟ ਚਲੋ ਹੁਣ ਆਪਾਂ ਖਾ ਲੈਂਦੇ ਹਾਂ ਤੇ ਬਾਕੀ ਅੱਜ ਦੇ ਬਲੌਗ the and ਵੀ ਇੱਥੇ ਹੀ ਕਰਦੇ ਹਾਂ। ਹੋਪ ਸੰਸਾਰ ਨੂੰ ਬਲੌਗ ਵਧੀਆ ਲੱਗਿਆ ਹੋਊ। ਅਗਰ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਨਵੇਂ ਬਲੌਗ ਦੇ ਨਾਲ। Bye bye.